ਜੋ ਵੀ ਮੇਰੇ ਤੇ ਬਲੇਮ ਲਾਏ ਨੇ, ਸਭ ਝੂਠੇ ਲਾਏ ਨੇ ਇਹਨਾਂ ਨੇ। ਠੀਕ ਹੈ, ਮੈਂ ਕੁੜੀ ਨਾਲ ਗੱਲ ਕਰਦਾ ਸੀ, ਇਸ ਚੀਜ਼ ਤੋਂ ਮੈਂ ਮੁੱਕਰਦਾ ਨਹੀਂ, ਮੈਂ ਕੁੜੀ ਨੂੰ ਨਹੀਂ ਗੱਲ ਕਰਦਾ ਸੀਗਾ। ਚਾਰ ਦਿਨਾਂ ਬਾਅਦ ਕੁੜੀ ਦਾ ਮੈਨੂੰ ਇੰਸਟਾਗ੍ਰਾਮ ਤੇ ਕਾਲ ਆਈ, ਕਿਸੇ ਮੁੰਡਿਆਂ ਦੇ ਨਾਲ, ਕਿਸੇ ਡਰਾਈਵਰ ਦੇ ਨਾਲ ਕੁੜੀ ਸੀਗੀ।
ਇਹਨਾਂ ਨੇ ਨਜਾਇਜ਼ ਪਰਚਾ ਪਵਾਇਆ। ਉਹ ਕੰਮ ਤੇ ਗਏ ਸੀਗੇ ਰਾਤ ਨੂੰ, ਉਹ ਕਹਿੰਦੇ ਆ ਜੀ ਕੁੜੀ ਦੇ ਕੋਲ ਗਿਆ ਆ।
ਜਦ ਫਿਰ ਇਹਨਾਂ ਨੇ ਆਪਣੀ ਸਰਪੰਚੀ ਜਿੱਤੀ ਆ, ਉਹ ਹੋਰ ਖਿੱਚ ਗਏ ਇੱਥੋਂ, ਤੇ ਇਸ ਕਰਕੇ ਇਹਨਾਂ ਨੇ ਝੂਠਾ ਇਲਜ਼ਾਮ ਲਾਇਆ ਉੱਤੇ।
ਦੁਸ਼ਮਣੀ ਸਾਡੇ ਨਾਲ ਕੋਈ ਨਹੀਂ ਜੀ, ਅਸੀਂ ਆਮ ਪਾਰਟੀ 'ਚ ਆ ਸਰ ਜੀ।
ਪਾਰਟੀ ਦੇ ਨੇ ਉਹ ਦੂਜੇ ਤੱਕੜੀ ਵਾਲੇ ਨੇ?
ਉਹ ਹੈਗੇ ਅਕਾਲੀ ਦਲ 'ਚ ਜੀ। ਅਸੀਂ ਗਏ ਉਹਨਾਂ ਦੇ ਘਰੇ, ਅਸੀਂ ਕਿਹਾ ਵੀ ਅਸੀਂ ਖੁਦ ਪੁੱਛ ਲੈਂਦੇ ਆ, ਤਾਂ ਉਹ ਸਾਨੂੰ ਸਾਰੇ ਧਮਕੀਆਂ ਦੇਣ ਲੱਗ ਗਏ, ਤੁਸੀਂ ਸਾਡੇ ਘਰ ਆਏ ਆ, ਅਸੀਂ ਤੁਹਾਡੇ ਤੇ ਪਰਚਾ ਕਰਾ ਦੇਣਾ, ਇਦਾਂ ਕਰਾ ਦੇਣਾ, ਉਹ ਕਰਾ ਦੇਣਾ। ਤੇ ਅੰਦਰੋਂ ਬਾਹਰ ਨਿਕਲ ਕੇ ਆਇਆ, ਕਹਿੰਦੇ ਤੁਹਾਡੇ ਘਰ ਚੱਲ ਕੇ ਆਏ, ਇਹਨਾਂ ਦੇ ਉੱਤੇ ਪਰਚਾ ਕਰਾ ਕੇ ਆਓ, ਅਭੀ ਤੋਂ ਤੋਂ ਵੀ ਜਾਓ ਹੁਣੇ ਪਰਚਾ ਕਰਾ ਕੇ।
ਉਹਨੇ ਵੀਡੀਓ ਪਾਈ ਆ ਵੱਡੇ ਭਾਜੀ ਨੇ ਵੀ ਮੈਂ ਦਵਾਈ ਖਾਧੀ ਵੀ ਆ ਤੇ ਮੈਂ ਲੱਭੂ ਕਰਕੇ ਖਾਧੀ ਆ ਤੇ ਆਪਣੇ ਲਵਲੀ ਕਰਕੇ ਖਾਧੀ ਆ ਤੇ ਗੋਵਿੰਦਾ।
ਗਗਨ ਨੇ ਕਿਹਾ?
ਹਾਂਜੀ, ਗਗਨ ਨੇ ਗਵਾਹੀ ਦਿੱਤੀ ਆ ਆਪਣੀ।
ਉਹਨਾਂ ਨੇ ਇਹ ਫੇਰ ਮੈਨੂੰ ਫੋਨ ਕਰਕੇ ਕਿਹਾ ਵੀ ਗਗਨਦੀਪ ਲੋਈ ਲੈ ਕੇ ਸਾਡਾ ਰਸਤਾ ਘੇਰਦਾ ਫਿਰਦਾ ਆ ਰਸਤੇ ਦੇ ਵਿੱਚ। ਗਗਨਾ ਉੱਥੇ ਹੀ ਆ, ਗਗਨਾ ਰਸਤੇ ਨਹੀਂ ਘੇਰਦਾ, ਗਗਨਾ ਸਾਡੇ ਘਰ ਪਿਆ ਆ ਵੀ ਇਸ ਟਾਈਮ ਸੁੱਤਾ ਪਿਆ, ਵੀ ਤੁਸੀਂ ਝੂਠ ਬੋਲਦੇ ਆ।
ਕੇ ਦੇ ਰਿਹਾ ਸੀ ਲੱਭੂ ਵੀ ਲਵਲੀ ਵੀ ਸਾਨੂੰ ਪੈਸੇ ਦਿੱਤੇ ਜਾਣ।
ਉੱਥੋਂ ਕਿਤੇ ਹਰਮੰਦਰ ਸਾਹਿਬ ਕਹਿੰਦੀ ਮੈਂ ਗਈ ਆ, ਉੱਥੋਂ ਹਰਮੰਦਰ ਸਾਹਿਬ ਤੋਂ ਜਦੋਂ ਵਾਪਸ ਆਈ ਆ ਤਾਂ ਕੋਈ ਮੁੰਡੇ ਮੰਡੇ ਟੱਕਰ ਗਏ, ਉਹਨਾਂ ਦੇ ਨਾਲ ਇੱਦਾਂ ਹੀ ਬਹਿ ਕੇ ਆ ਗਏ। ਉਹ ਟਰੱਕਾਂ ਵਾਲਿਆਂ ਦੇ ਕੋਲ ਸੀਗੀ ਜੀ ਕੁੜੀ। ਇੰਸਟਾਗ੍ਰਾਮ ਤੋਂ ਕਾਲ ਕਰਕੇ ਕਹਿੰਦੀ ਆ ਇਹਨਾਂ ਨੂੰ ਵੀ ਮੈਨੂੰ ਬਚਾ ਕੇ ਲੈ ਜਾ। ਉਹ ਕਹਿੰਦਾ ਵੀ ਤੂੰ ਆਪਣੇ ਘਰ ਪਰਿਵਾਰ ਨੂੰ ਕਹਿ।
ਇਹ ਕੁੜੀ ਵਾਲੇ ਦੇ ਮਾਮਲੇ 'ਚ ਸੀ, ਇਹ ਸਾਤੋਂ ਪੈਸੇ ਮੰਗਦੇ ਸੀ ਦੋ ਤਿੰਨ ਲੱਖ ਰੁਪਈਆ, ਕਦੇ ਅਠਾਰਾਂ ਲੱਖ ਕਹਿੰਦੇ ਸੀ, ਕਦੇ ਵੀਹ ਲੱਖ ਕਹਿੰਦੇ ਸੀ।
ਭਾਈ ਰਾਤ ਨੂੰ ਨਹੀਂ ਖਾਧਾ ਸੀ, ਉਹ ਦੁਪਹਿਰੇ ਖਾਧਾ ਸੀਗਾ।
ਹਾਂਜੀ, ਦੁਪਹਿਰੇ।
ਪੋਇਜ਼ਨ ਨਹੀਂ ਵੀ ਨਹੀਂ ਸੀਗਾ, ਪੈਸਟੀਸਾਈਡ ਸੀਗੀ।
ਪੈਸਟੀਸਾਈਡ, ਠੀਕ ਹੈ ਜੀ।
ਪਹਿਲਾਂ ਉੱਤੇ ਹੈਰੋਇਨ ਦਾ ਪਰਚਾ ਹੈ, ਫਿਰ ਉਹ ਤੋਂ ਬਾਅਦ ਮਾਈਨਿੰਗ ਦਾ ਪਰਚਾ ਉੱਤੇ, ਪੌਕਸੋ ਐਕਟ ਦਾ ਪਰਚਾ ਉਹਦੇ ਤੇ ਹੈ।
ਓਕੇ,
ਬੰਦਾ ਡੀਐਮਸੀ ਜੇਰੇ ਇਲਾਜ ਹੈ ਅਗਰ ਮਰੂਗਾ ਤਾਂ ਹੀ ਹੈ ਕਾਰਵਾਈ ਹੋਊਗੀ ਉਹਦਾ ਥੋੜੀ ਹੋਊਗੀ।
ਜੀ। ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਲੁਧਿਆਣਾ ਦੇ ਤਲਵੰਡੀ ਪਿੰਡ ਦੇ ਵਿੱਚ ਇੱਕ ਵਿਅਕਤੀ ਨੇ ਅ, ਖੁਦਕੁਸ਼ੀ ਕਰਨ ਦੀ ਜਿਹੜੀ ਕੀ ਹੈ ਕੋਸ਼ਿਸ਼ ਕੀਤੀ। ਇੰਸਟਾਗ੍ਰਾਮ ਤੇ ਲਾਈਵ ਹੋ ਕੇ ਜਿਹੜਾ ਕੀ ਹੈ ਅ, ਇੱਕ ਅ, ਨਸ਼ੀਲੀ ਪਦਾਰਥ ਦੀ ਜਿਹੜੀ ਕੀ ਹੈ ਦਵਾਈ ਪੀਣ ਪੀਤੀ ਤੇ ਉਸ ਤੋਂ ਬਾਅਦ ਮਾਮਲਾ ਜਾਣ ਲੈਂਦੇ ਹਾਂ। ਕੀ ਹੋਇਆ ਕੀ ਸੀਗਾ, ਕੌਣ ਅ, ਕਿਉਂ ਪੀਤੀ ਦਵਾਈ ਹੈ, ਕੀ ਕਾਰਨ ਕੀ ਸੀਗਾ?
ਕਾਰਨ ਇਹ ਸੀ ਜੀ ਸਰ ਜੀ ਵੀ ਸਾਡੇ ਪਿੰਡ ਦੇ ਜ਼ਿਆਦਾ ਬਹੁਤ ਪਰੇਸ਼ਾਨ ਬਹੁਤ ਕਰਦੇ ਸੀਗੇ। ਇਹਨਾਂ ਨੇ ਨਜਾਇਜ਼ ਪਰਚਾ ਪਵਾਇਆ। ਉਹ ਕੰਮ ਤੇ ਗਏ ਸੀਗੇ ਰਾਤ ਨੂੰ, ਉਹ ਕਹਿੰਦੇ ਆ ਜੀ ਕੁੜੀ ਦੇ ਕੋਲ ਗਿਆ ਆ ਰਾਤ ਨੂੰ ਸਾਢੇ ਦਸ ਵਜੇ ਦੀ। ਸਾਨੂੰ ਜਾ ਕੇ ਇਹਨਾਂ ਨੇ ਦੱਸਿਆ, ਜਦੋਂ ਕਹਿੰਦੇ ਆ ਵੀ ਕੁੜੀ ਦੇ ਕੋਲ ਗਿਆ ਆ, ਸਾਨੂੰ ਦੱਸਿਆ ਬਾਰਾਂ ਸਾਢੇ ਬਾਰਾਂ ਵਜੇ ਵੀ ਕੁੜੀ ਕੋਲੋਂ ਗਗਨਾ ਭੱਜਿਆ ਨਜਾਇਜ਼, ਮਤਲਬ ਹਵਾਈ ਠਾਲੀ। ਅਸੀਂ ਗਏ ਉਹਨਾਂ ਦੇ ਘਰੇ, ਅਸੀਂ ਕਿਹਾ ਵੀ ਅਸੀਂ ਖੁਦ ਪੁੱਛ ਲੈਂਦੇ ਆ, ਤਾਂ ਉਹ ਸਾਨੂੰ ਸਾਰੇ ਧਮਕੀਆਂ ਦੇਣ ਲੱਗ ਗਏ, ਤੁਸੀਂ ਸਾਡੇ ਘਰ ਆਏ ਆ, ਅਸੀਂ ਤੁਹਾਡੇ ਤੇ ਪਰਚਾ ਕਰਾ ਦੇਣਾ, ਇਦਾਂ ਕਰਾ ਦੇਣਾ, ਉਹ ਕਰਾ ਦੇਣਾ। ਤੇ ਮੀਮੀ ਆਇਆ ਨਿਕਲ ਕੇ ਬਾਹਰੋਂ, ਬਲਵਿੰਦਰ ਆ ਉਹਨਾਂ ਦਾ ਨਾਮ ਪੱਕਾ, ਤੇ ਅੰਦਰੋਂ ਬਾਹਰ ਨਿਕਲ ਕੇ ਆਇਆ, ਕਹਿੰਦਾ ਤੁਹਾਡੇ ਘਰ ਚੱਲ ਕੇ ਆਏ, ਇਹਨਾਂ ਦੇ ਉੱਤੇ ਪਰਚਾ ਕਰਾ ਕੇ ਆਓ, ਅਭੀ ਤੋਂ ਤੋਂ ਵੀ ਜਾਓ ਹੁਣੇ ਪਰਚਾ ਕਰਾ ਕੇ।
ਫਿਰ ਉਹਨਾਂ ਦਾ ਇਹ ਵੀ ਬਿਆਨ ਆਇਆ ਆ ਤੇ ਗਗਨਦੀਪ ਉਸ ਟਾਈਮ ਘਰੇ ਆ ਗਿਆ ਸੀਗਾ ਤੇ ਮੈਂ ਝੂ ਮੇਰੇ ਹਸਬੈਂਡ ਜੀ, ਉਹ ਜੀ ਆ ਕੇ ਲੇਟ ਗਏ ਸੀਗੇ।
ਹੂੰ। ਗਗਨਦੀਪ ਕੌਣ? ਹਸਬੰਡ।
ਮੇਰੇ ਤੋਂ ਉਸ ਟਾਈਮ ਦੀ ਫੋਟੋ ਵੀ, ਹਾਂਜੀ, ਉਸ ਟਾਈਮ ਲੇਟ ਗਏ ਘਰੇ ਆ ਕੇ, ਤਾਂ ਮੈਂ ਫੋਟੋ ਵੀ ਖਿੱਚੀ।
ਜਿਹਨੇ ਦਵਾਈ ਪੀਤੀ?
ਉਹਨਾਂ ਨੇ ਇਹ ਫੇਰ ਮੈਨੂੰ ਫੋਨ ਕਰਕੇ ਕਿਹਾ ਵੀ ਗਗਨਦੀਪ ਲੋਈ ਲੈ ਕੇ ਸਾਡਾ ਰਸਤਾ ਘੇਰਦਾ ਫਿਰਦਾ ਆ, ਰਸਤੇ ਦੇ ਵਿੱਚ
ਹੂੰ ਹੂੰ
ਨਜਾਇਜ਼।
ਨਜਾਇਜ਼ ਆ। ਤਾਂ ਉਸ ਟਾਈਮ ਜੀ ਘਰੇ ਸੀਗਾ, ਉਸ ਟਾਈਮ ਮੈਂ ਫੋਟੋ ਖਿੱਚ ਕੇ ਫਿਰ ਮੈਂ ਆਪਣੀ ਭੈਣ ਨੂੰ ਸੈਂਡ ਕੀਤੀ ਵੀ ਆਹ ਦੇਖੋ, ਇਸ ਟਾਈਮ ਤਾਂ ਘਰੇ ਬੈਠਾ। ਮੈਂ ਉਹਦੀ ਕੁੜੀ ਦੀ ਗੱਲ ਕੀਤੀ ਆ ਚਾਚੀ ਨਾਲ ਵੀ, ਮਨੀਸ਼ਾ ਜਿਹੜੀ ਭੈਣ ਆ ਨਾ ਇਹਦੀ ਕੁੜੀ ਦੀ, ਉਹਦੀ ਉਹਦੀ ਚਾਚੀ ਸੱਸ ਨਾਲ ਗੱਲ ਕੀਤੀ।
ਹੂੰ ਹੂੰ।
ਉਹ ਕਹਿੰਦੀ ਆ ਵੀ ਗਗਨਾ ਤਾਂ ਸਾਡੇ ਰਸਤੇ ਘੇਰਦਾ। ਮੈਂ ਕਿਹਾ ਵੀ ਨਹੀਂ ਜੀ।
ਉਹਨਾਂ ਦੋ ਚਾਰ ਗੱਲਾਂ ਕਰਨੀਆਂ ਕਿਉਂਕਿ ਅੱਜ ਮੈਂ ਪੇਸ਼ ਹੋਣਾ ਥਾਣੇ। ਤੇ ਗੱਲ ਏਦਾਂ ਵੀ ਜੋ ਵੀ ਮੇਰੇ ਤੇ ਬਲੇਮ ਲਾਏ ਨੇ ਸਭ ਝੂਠੇ ਲਾਏ ਨੇ ਇਹਨਾਂ ਨੇ। ਤਾਂ ਠੀਕ ਹੈ, ਮੈਂ ਕੁੜੀ ਨਾਲ ਗੱਲ ਕਰਦਾ ਸੀ, ਇਸ ਚੀਜ਼ ਤੋਂ ਮੈਂ ਮੁੱਕਰਦਾ ਨਹੀਂ, ਮੈਂ ਕੁੜੀ ਨੂੰ ਨਹੀਂ ਗੱਲ ਕਰਦਾ ਸੀਗਾ। ਪਰ ਜਿਹੜੇ ਨੇ ਬਲੇਮ ਲਾਤੇ ਨਾ ਵੀ ਮੈਂ ਘਰੇ ਆਇਆ ਆ ਜਾਂ ਕਿੱਦਾਂ ਬਈ ਮੈਂ ਕੰਧਾਂ ਟੱਪਿਆ, ਇਹ ਚੀਜ਼ਾਂ ਸਭ ਝੂਠ ਨੇ। ਤੇ ਮੇਰਾ ਵੀਰ ਬਾਕੀ ਕੁੜੀ ਭੱਜੀ ਆ, ਕੁੜੀ ਵੀ ਅੱਕ ਕੇ ਇਹਨਾਂ ਤੋਂ ਭੱਜੀ ਆ। ਚਾਰ ਦਿਨਾਂ ਬਾਅਦ ਕੁੜੀ ਦਾ ਮੈਨੂੰ ਇੰਸਟਾਗ੍ਰਾਮ ਤੇ ਕਾਲ ਆਈ ਤੇ ਕਿਸੇ ਮੁੰਡਿਆਂ ਦੇ ਨਾਲ, ਕਿਸੇ ਡਰਾਈਵਰ ਦੇ ਨਾਲ ਕੁੜੀ ਸੀਗੀ। ਤੇ ਰਾਤ ਮੈਂ ਯੂਪੀ ਸੀਗਾ, ਮੈਂ ਯੂਪੀ ਆਪਣੇ ਯੂਪੀਓ ਟ੍ਰੇਨ ਫੜ ਕੇ ਮੈਂ ਸਮਰਾਲਾ ਚੌਂਕ ਆਇਆ। ਸਮਰਾਲਾ ਚੌਂਕ ਤੋਂ ਕੁੜੀ ਨੂੰ ਰਾਤ ਉਹ ਮੁੰਡਿਆਂ ਕੋਲੋਂ ਲੈ ਕੇ ਆਇਆ ਦੋ ਵਜੇ ਪੂਰੇ। ਦੋ ਵਜੇ ਲਿਆਉਣ ਤੋਂ ਬਾਅਦ ਫਿਰ ਮੇਰੀ ਉਹ ਮੁੰਡਿਆਂ ਨਾਲ ਲੜਾਈ ਵੀ ਹੋਈ ਆ, ਝਗੜਾ ਵੀ ਹੋਇਆ ਵੀ ਤੁਸੀਂ ਕੁੜੀ ਨੂੰ ਕਿੱਦਾਂ ਆਪਣੇ ਕੋਲ ਰੱਖਿਆ, ਕੁੜੀ ਨੂੰ ਤੁਸੀਂ ਬਈ ਇਹਦੇ ਮਾਂ ਪਿਓ ਨੂੰ ਫੋਨ ਕਰਦੇ ਜਾਂ ਇਹਨੂੰ ਥਾਣੇ ਲੈ ਕੇ ਜਾਂਦੇ ਵੀ ਕੁੜੀ ਭਾਈ ਤੁਰੀ ਫਿਰਦੀ ਹੈ ਨਾ। ਤੇ ਫਿਰ ਹਾਰ ਕੇ ਮੈਂ ਇਸ ਗੱਡੀ ਦੀ ਮੈਂ ਫੋਟੋ ਵੀ ਖਿੱਚੀ ਆ, ਉਹਦਾ ਨੰਬਰ ਵੀ ਮੈਂ ਦੇਖਿਆ ਆ, ਮੇਰੇ ਕੋਲ ਨੰਬਰ ਇਸ ਟਾਈਮ ਪਿਆ ਆ। ਤੇ ਉਹਨਾਂ ਨੇ ਕੁੜੀ ਨਾਲ ਗਲਤ ਕੰਮ ਵੀ ਕੀਤੇ ਨੇ, ਕੋਈ ਕੁੜੀ ਨੇ ਮੈਨੂੰ ਆਪ ਦੱਸਿਆ ਵੀ ਮੇਰੇ ਨਾਲ ਇਹ ਗਲਤ ਕੰਮ ਕਰਦੇ ਰਹੇ ਨੇ। ਤਾਂ ਮੈਂ ਤਾਂ ਇੱਕ ਗੱਲ ਕਹਿਣਾ ਵੀ ਮੈਂ ਲਵਲੀ ਨੂੰ ਵੀ ਕਹਿਣਾ ਆ, ਮੈਂ ਸੋਨੂ ਨੂੰ ਵੀ ਕਹਿਣਾ, ਤੇ ਮੈਂ ਸਾਰਿਆਂ ਨੂੰ ਕਹਿਣਾ, ਮੈਂ ਪੰਮੀ ਪੁੰਮੀ ਉਹਨਾਂ ਨੂੰ ਵੀ ਇਹੀ ਗੱਲ ਕਹਿਣਾ ਆ। ਤੇ ਮੈਂ ਆਪਣੇ ਲੱਭੂ ਨੂੰ ਵੀ ਇੱਕ ਗੱਲ ਕਹਿਣਾ ਵੀ ਲੱਭੂਆ ਦੇਖ, ਮੈਂ ਕਿਸੇ ਦਾ ਕੁਛ ਨਹੀਂ ਵਿਗਾੜਿਆ ਸੀ, ਤੁਸੀਂ ਮੇਰੇ ਨਾਲ ਐਡੇ ਵੱਡੇ ਮੇਰੇ ਨਾਲ ਛਲ ਕੀਤੇ ਨੇ। ਤੁਸੀਂ ਹਰੇਕ ਚੀਜ਼ ਦੇ ਵਿੱਚ ਤੁਸੀਂ ਰੇਤੇ ਦਾ ਪਰਚਾ ਮੇਰੇ 'ਤੇ ਕਰਾਤਾ, ਚਿੱਟੇ ਦਾ ਪਰਚਾ ਤੁਸੀਂ ਮੇਰੇ 'ਤੇ ਕਰਾਤਾ, ਹਰੇਕ ਚੀਜ਼ ਦੇ ਪਰਚੇ ਤੁਸੀਂ ਮੇਰੇ 'ਤੇ ਕਰਵਾਏ ਨੇ। ਮੈਂ ਫਿਰ ਵੀ ਯਾਰ ਮੈਂ ਸੀ ਨਹੀਂ ਕੀਤੀ, ਪਰ ਤੁਸੀਂ ਆਹ ਜਿਹੜਾ ਮੇਰੇ 'ਤੇ ਪਰਚਾ ਕਰਾਇਆ ਨਾ ਬਹੁਤ ਗਲਤ ਕਰਵਾਇਆ। ਪਰ ਮੈਂ ਇੱਕ ਗੱਲ ਕਹਿਣਾ, ਦੇਖ ਉਹ ਪਰਮਾਤਮਾ ਬੈਠਾ ਆ, ਜਦੋਂ ਉਹ ਮਾਰੂਗਾ ਨਾ ਉਹਦੀ ਆਵਾਜ਼ ਨਹੀਂ ਆਉਣੀ ਹੈਗੀ ਤੇ ਤੁਸੀਂ ਵੀ ਅੱਧੇ ਤੜਫ ਤੜਫ ਮਰਨਾ ਆ।
ਤੇ ਕੁੜੀ ਹੁਣ ਰਾਤ ਦੀ ਮੇਰੇ ਕੋਲ ਆ। ਤੁਸੀਂ ਮੈਨੂੰ ਤਾਂ ਚਲੋ ਜਿੱਦਾਂ ਮਰਜ਼ੀ ਬਾਗੀ ਕਰਤਾ ਸੀਗਾ, ਕਮ ਸੇ ਕਮ ਉਹ ਕੁੜੀ ਦੀ ਤਾਂ ਇੱਜ਼ਤ ਸਾਂਭ ਲੈਂਦੇ। ਉਹ ਕੁੜੀ ਰੋਡਾਂ ਤੇ ਧੱਕੇ ਖਾਣ ਨੂੰ ਤੁਸੀਂ ਛੱਡਤੀ। ਉਹ ਕੁੜੀ ਨਾ ਉੱਧਰ ਦੀ ਨਾ ਇੱਧਰ ਦੀ, ਚਾਰ ਦਿਨ ਗੈਰ ਬੰਦਿਆਂ ਦੇ ਕੋਲ ਰਹੀ ਆ ਉਹ, ਤੇ ਉਹਦੇ ਨਾਲ ਪਤਾ ਨਹੀਂ ਕੀ ਕੀ ਹੋਇਆ, ਕੀ ਕੀ ਨਹੀਂ ਹੋਇਆ। ਮੈਂ ਉਹਨੂੰ ਜਾ ਕੇ ਬਚਾ ਕੇ ਲਿਆਇਆ। ਮੈਂ ਤਾਂ ਇੱਕ ਗੱਲ ਕਹਿਣਾ, ਚਲੋ ਠੀਕ ਆ, ਸਜ਼ਾ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ ਮੁੰਡਿਆਂ ਨੂੰ ਜਿਨ੍ਹਾਂ ਨੇ ਕੁੜੀ ਨੂੰ ਗਲਤ ਗਾਈਡ ਕਰਕੇ ਕੁੜੀ ਨੂੰ ਲੈ ਕੇ ਗਏ ਨੇ ਤੇ ਲਿਜਾਣ ਦੇ ਨਾਲ ਉਹਨਾਂ ਕੋਈ ਗਲਤ ਕੰਮ ਵੀ ਕਰਦੇ ਰਹੇ ਨੇ। ਤੇ ਮੈਂ ਇੱਕ ਚੀਜ਼ ਹੋਰ ਕਹੂੰਗਾ ਵੀ ਸਜ਼ਾ ਤਾਂ ਇਹਦੇ ਪਰਿਵਾਰ ਨੂੰ ਵੀ ਮਿਲਣੀ ਚਾਹੀਦੀ ਆ, ਕਿਉਂਕਿ ਜਿੰਨਾ ਕਸੂਰ ਸਾਡਾ ਸੀਗਾ ਦੋਨਾਂ ਦਾ, ਉਨਾ ਕਸੂਰ ਇਹ ਪਰਿਵਾਰ ਦਾ ਵੀ ਆ, ਕਿਉਂਕਿ ਇਹਦਾ ਪਰਿਵਾਰ ਤਾਂ ਪੂਰਾ ਹੱਥ ਸੀਗਾ ਇਸ ਚੀਜ਼ ਦੇ ਵਿੱਚ। ਤਾਂ ਬਾਕੀ ਮੈਂ ਬਾਹਲੀਆਂ ਗੱਲਾਂ ਤਾਂ ਨਹੀਂ ਕਰ ਸਕਦਾ ਹੈਗਾ, ਕਿਉਂਕਿ ਹੁਣ ਮੈਂ ਇਹ ਤਾਂ ਔਖਾ ਹੀ ਆ, ਠੀਕ ਨਹੀਂ? ਹਾਂ ਚਲੋ ਬਾਕੀ ਦੇਖਦੇ ਆ ਕੀ ਬਣਦਾ, ਠੀਕ ਆ। ਬਾਕੀ ਮੈਂ ਤਾਂ ਜੋਰੇ ਬੱਬੂ ਨੂੰ ਇੱਕ ਗੱਲ ਕਹੂੰਗਾ, ਚਲੋ ਠੀਕ ਆ ਭਰਾਵਾ, ਤੁਸੀਂ ਜਿੰਨੇ ਲਈ ਵੀ ਮੇਰੇ ਖੜੇ ਹੋ ਜਾਂ ਮੇਰੇ ਭਰਾਵੋ, ਜਿੰਨਾ ਵੀ ਤੁਸੀਂ ਮੈਨੂੰ ਤੁਸੀਂ ਚਾਹਿਆ ਆ, ਅਪਣਾਇਆ ਆ, ਜੋ ਵੀ ਆ ਨਾ, ਪਰ ਮੈਂ ਇੱਕ ਗੱਲ ਕਹਿਣਾ, ਕਿਉਂਕਿ ਪਹਿਲਾਂ ਤਾਂ ਮੇਰੇ ਤੇ ਪਰਚਾ ਇਹਨਾਂ ਨੇ ਕਰਵਾਏ ਹੋਇਆ ਸੀਗਾ, ਤੇ ਉਹ ਪਰਚੇ ਤੋਂ ਬਾਅਦ ਫਿਰ ਮੈਨੂੰ ਪਤਾ ਲੱਗਿਆ ਵੀ ਤੇਰੇ ਤੇ ਕਿਡਨੈਪ ਦਾ ਵੀ ਪਰਚਾ ਹੋ ਰਿਹਾ ਆ। ਤਾਂ ਉਸ ਕਰਕੇ ਫਿਰ ਮੈਂ ਕੁੜੀ ਦੀ ਭਾਲ ਕਰਨੀ ਸ਼ੁਰੂ ਕੀਤੀ ਤੇ ਹਾਰ ਕੇ ਚਲੋ ਮੈਨੂੰ ਮੈਂ ਨਿਕਲ ਬਹੁਤ ਦੂਰ ਗਿਆ ਸੀਗਾ, ਹਾਰ ਕੇ ਚਲੋ ਫਿਰ ਮੈਂ ਬਈ ਮੈਨੂੰ ਪਤਾ ਲੱਗਿਆ ਵੀ ਕੁੜੀ ਕਿਸੇ ਬੰਦਿਆਂ ਕੋਲ ਆ, ਮੱਖੀਆਂ ਨੇ ਪਿੰਡ ਲੈ ਲਿਆ। ਅੱਜ ਤੱਕ ਤੱਕ ਕਿਸ ਤੇ ਹੁੰਦੀ ਤਾਂ ਇਹ ਮਰਦਾਂ ਨਾਲ ਹੀ ਆ। ਤੇ ਕੋਈ ਨਹੀਂ, ਬਾਕੀ ਜੇ ਬਚ ਗਏ ਤਾਂ ਫਿਰ ਲਵਲੀ ਉਹਨਾਂ ਨੂੰ ਦੇਖ ਲਾਂਗੇ, ਵਿੱਚੇ ਲਵਲੀ ਵਿੱਚੇ ਲੱਭੂ। ਤੇ ਬਾਕੀ ਬਾਕੀ ਤਾਂ ਜੋਰੇ ਜੋਰੇ ਹੋਣੇ। ਚਲੋ ਓਕੇ ਮੇਰਾ ਵੀਰ, bye, tata, love you, miss you. ਜ਼ਿੰਦਗੀ ਰਹੇ ਤਾਂ ਬਾਰ ਬਾਰ ਮਿਲਾਂਗੇ, ਨਹੀਂ ਤਾਂ ਹਰਿਦੁਆਰ ਮਿਲਾਂਗੇ। ਬਾਏ ਮੇਰੀ ਜਾਨ, ਲਵ you ਸਾਰਿਆਂ ਨੂੰ।
ਗਗਨਾ ਉੱਥੇ ਹੀ ਆ, ਗਗਨਾ ਰਸਤੇ ਨਹੀਂ ਘੇਰਦਾ, ਗਗਨਾ ਸਾਡੇ ਘਰ ਪਿਆ ਹੈ ਵੀ ਇਸ ਟਾਈਮ ਸੁੱਤਾ ਪਿਆ ਵੀ ਤੁਸੀਂ ਝੂਠ ਬੋਲਦੇ ਆ। ਫਿਰ ਇਹ ਜੀ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਲੱਗ ਗਏ ਸੀਗੇ।
ਬਹੁਤ ਦੁਖੀ
ਫਿਰ ਇਹ ਸਵੇਰ ਨੂੰ ਭੱਜ ਗਏ, ਤਰੀਕ ਤੇ ਗਏ ਸੀਗੇ, ਉੱਥੋਂ ਫਿਰ ਡਰਦੇ ਮਾਰੇ ਕਿਤੇ ਭੱਜ ਗਏ, ਸਾਨੂੰ ਨਹੀਂ ਮਿਲੇ। ਸਾਨੂੰ ਇਹਨਾਂ ਦੀ ਅਠਾਈ ਤਰੀਕ ਨੂੰ ਕਾਲ ਆਈ, ਅਸੀਂ ਕਿਹਾ ਰੈਸਟ ਕਰ ਦਿੰਦੇ ਆ। ਸਰ ਗਏ, ਇਹਨਾਂ ਨੇ ਜੀ ਮੈਨੂੰ ਚੁਕਾ ਦਿੱਤਾ ਪਿੰਡ ਦਿਆਂ ਨੇ ਰਲ ਕੇ, ਉਹ ਕੁੜੀ ਮਨੀਸ਼ਾ ਦੀ ਭੈਣ ਨੇ, ਮਨੀਸ਼ਾ ਨੇ ਚੁਕਵਾਇਆ ਮੈਨੂੰ ਜਾ ਕੇ। ਮੈਨੂੰ ਚੁਕਵਾ ਕੇ ਇਹਨਾਂ ਨੇ ਜੀ ਲਾਡੋਵਾਲ ਥਾਣੇ ਨਹੀਂ ਲੈ ਕੇ ਗਏ, ਇਹ ਮੈਨੂੰ ਲੈ ਗਏ ਹੰਬੜਾ ਥਾਣੇ।
ਮੇਰੇ ਘਰ ਦੇ ਗਏ ਸਾਰੇ, ਆਪਣੀ ਮੌਜੂਦਾ ਫੈ ਹੋ ਗਈ ਸਰਕਾਰ, ਉਹ ਗਏ, ਉੱਥੇ ਗਏ ਤਾਂ ਲਾਡੋਵਾਲ ਥਾਣੇ ਦੇ ਵਿੱਚ ਮਿਲੀ ਨਹੀਂ ਮੈਂ।
ਕਿੰਨੀ ਦੇਰ ਤੋਂ ਇਹ ਕੇਸ ਚੱਲ ਰਿਹਾ?
ਇਹ ਜੀ ਬਾਰਾਂ ਤਰੀਕ ਤੋਂ ਸਰ ਜੀ।
ਅੱਛਾ, ਬਾਰਾਂ ਤਰੀਕ। ਕੌਣ ਆ ਕੁੜੀ ਉਹ?
ਕੁੜੀ ਜੀ ਜੰਡਿਆਲੇ ਦੀ ਆ।
ਅੱਛਾ।
ਤੇ ਮਨੀਸ਼ਾ ਦੀ ਭੈਣ ਆ ਜੀ।
ਅੱਛਾ, ਇਹ ਕਿੱਦਾਂ ਮਤਲਬ ਗੱਲਬਾਤ ਸ਼ੁਰੂ ਹੋਈ ਹੈ?
ਪਤਾ ਨਹੀਂ ਸਰ ਜੀ ਕਿੱਦਾਂ ਹੋਈ ਗੱਲਬਾਤ ਇਹਨਾਂ ਦੀ ਸ਼ੁਰੂ, ਤੇ ਉਹ ਕੁੜੀ ਮਤਲਬ ਕਹਿੰਦੀ ਵੀ ਮੈਂ ਫੋਨ ਆਪ ਲਾਉਂਦੀ ਸੀਗੀ ਵੀ ਗਗਨਦੀਪ ਨੂੰ, ਵੀ ਉਹਦੇ ਵਿੱਚ ਕੋਈ ਗਗਨਦੀਪ ਨੇ ਧੱਕਾ ਨਹੀਂ ਕੀਤਾ। ਇਹ ਕਹਿੰਦੇ ਆ ਵੀ ਧੱਕਾ ਕੀਤਾ, ਰਸਤੇ ਦੇ ਵਿੱਚ ਰੋਕ ਕੇ ਬਲੈਕਮੇਲ ਕਰਦਾ ਸੀ ਗਗਨ, ਇੱਦਾਂ ਕਰਦਾ ਸੀ ਜੇ ਉਹ। ਉਹ ਕਹਿੰਦੀ ਵੀ ਕੋਈ ਇਸ ਚੀਜ਼ ਦਾ ਧੱਕਾ ਨਹੀਂ ਸੀ ਕੀਤਾ, ਵੀ ਮੈਂ ਖੁਦ ਕਰਦੀ ਸੀਗੀ ਇਹਨੂੰ ਗਗਨਦੀਪ ਨੂੰ ਫੋਨ। ਹਾਂਜੀ।
ਤੇ ਕੁਛ ਇਹ ਮਤਲਬ ਅਟੈਚਮੈਂਟ ਕਿੱਦਾਂ, ਮਤਲਬ ਸੰਪਰਕ 'ਚ ਕਿੱਦਾਂ ਹੈ?
ਸਰ ਉਧਰ ਗੱਡੀ ਗੁੱਡੀ ਖੜਦੀ ਸੀਗੀ, ਉਧਰ ਅਟੈਚਮੈਂਟ ਇਸ ਤਰੀਕੇ ਨਾਲ ਹੋਈ ਹੋਊਗੀ। ਗੱਡੀ ਗੁੱਡੀ ਖੜਦੀ ਸੀ, ਉਧਰ ਹੀ ਰਹਿੰਦੇ ਹੁੰਦੇ ਸੀ ਗੱਡੀ ਗੁੱਡੀ ਦੇ ਕੋਲ। ਇਹ ਦਿਹਾੜੀਦਾਰ ਆ, ਰੇਤੇ ਦਾ ਕੰਮ ਕਰਦੇ ਆ ਜੀ। ਉੱਥੇ ਜਾਂਦੇ ਜੁੰਦੇ ਹੋਣਗੇ, ਉੱਥੇ ਕਿਤੇ ਅਟੈਚਮੈਂਟ ਹੋਈ ਆ ਉਧਰ।
ਕੋਈ ਕੋਈ ਸੋਸ਼ਲ ਮੀਡੀਆ ਤੋਂ ਰਹਾਈ ਮਿਲੀ ਹੈ, ਕਿੱਦਾਂ ਆਉਂਦੇ ਜਾਂਦੇ ਇਦਾਂ?
ਜੀ ਇਦਾਂ ਜਿੱਦਾਂ ਆਹ ਜਿਹੜੀ ਇੰਸਟਾਗ੍ਰਾਮ ਚੱਲਦੀ, ਉੱਥੋਂ ਹੀ ਇਹਨਾਂ ਦੀਆਂ ਗੱਲਾਂ ਬਾਤਾਂ ਹੋਈਆਂ। ਇੰਸਟਾਗ੍ਰਾਮ ਤੋਂ ਇੰਸਟਾਗ੍ਰਾਮ ਤੋਂ ਗੱਲਾਂ ਬਾਤਾਂ ਹੁੰਦੀਆਂ ਸੀ। ਉਸ ਤੋਂ ਬਾਅਦ ਜਨਾਨੀਆਂ ਨੂੰ ਪਤਾ ਲੱਗ ਗਿਆ, ਜਿੱਦਾਂ ਵੱਡੀਆਂ ਵੱਡੀਆਂ ਨੂੰ, ਉਹ ਆਪ ਲੱਗ ਗਈਆਂ ਪੈਸੇ ਖਾਣ ਵਾਲੀਆਂ, ਉਹ ਵਿੱਚ ਆਪ ਜਾ ਕੇ ਗੱਲਾਂ ਬਾਤਾਂ ਕਰਾਉਣ ਲੱਗੇ ਆ।
ਹੂੰ
ਇੱਕ ਬੰਬੂ ਦੀ ਤੀਵੀਂ ਆ।
ਹੂੰ ਇਹ ਇੰਸਟਾਗ੍ਰਾਮ ਤੇ ਕਿਹਾ ਜਾ ਰਿਹਾ ਕਿ ਲਾਈਵ ਵੀ ਹੋਈ, ਕੋਈ ਵੀਡੀਓ ਵਗੈਰਾ ਵੀ ਹੈ, ਕੋਈ ਨਾਮ ਵਗੈਰਾ ਵੀ ਲਿੱਤੇ ਕੁਝ?
ਇੱਕ ਸੋਨੂ ਦੀ।
ਨਹੀਂ ਜੀ, ਇਦਾਂ ਨਹੀਂ ਮੈਨੂੰ ਪਤਾ।
ਅੱਜ ਅੱਜ ਦਵਾਈ ਪੀ ਕੇ?
ਹਾਂਜੀ, ਅੱਜ ਦਵਾਈ ਪੀ ਕੇ ਸ਼ਾਇਦ ਦਿੱਤਾ ਹੋਵੇ ਜੀ।
ਹਾਂ।
ਉਹ ਨਹੀਂ ਪਤਾ ਸਰ ਜੀ।
ਅੱਛਾ, ਤੇ ਇਹ ਕਿਹਨਾਂ ਕਿਹਨਾਂ ਤੇ ਤੁਸੀਂ ਅ, ਜਿਹੜਾ ਕਿ ਆਰੋਪ ਲਗਾਏ ਜਾ ਰਹੇ ਸੀਗੇ, ਕੌਣ ਨੇ ਉਹ ਵਿਅਕਤੀ?
ਜਿਹੜੇ ਇਹਨੂੰ ਪਸੰਦ ਆ ਜੀ?
ਹਾਂ, ਜਿਹੜੇ ਅੱਜ ਦਵਾਈ ਪੀ ਕੇ ਜਿਹੜੇ ਆਰੋਪ ਲਗਾਏ ਵੀਡੀਓ ਲਾਈਵ ਹੋ ਕੇ।
ਹਾਂਜੀ। ਹਾਂਜੀ ਜੀ, ਲਵਲੀ ਸਰਪੰਚ।
ਅੱਛਾ।
ਤੇ ਸ਼ੋਖਾ, ਲੱਭੂ
ਹਾਂ।
ਚੰਦ ਸਰਬਜੀਤ ਭਜਨਾ
ਤੇ ਚੰਦ ਤੇ ਸਰਬਜੀਤ ਭਜਨਾ, ਗਵਿੰਦਾ।
ਸੋਨੂ।
ਦੁਸ਼ਮਣੀ ਸਾਡੇ ਨਾਲ ਜੀ ਦੁਸ਼ਮਣੀ ਸਾਡੇ ਨਾਲ ਕੋਈ ਨਹੀਂ ਜੀ, ਅਸੀਂ ਆਮ ਪਾਰਟੀ 'ਚ ਆ ਸਰ ਜੀ।
ਦੁਸ਼ਮਣੀ ਦੁਸ਼ਮਣੀ ਹੈ ਕੀ ਹੈ?
ਆਮ ਪਾਰਟੀ ਦੇ ਨੇ ਉਹ, ਦੂਜੇ ਤੱਕੜੀ ਵਾਲੇ ਨੇ, ਅਕਾਲੀ।
ਉਹ ਹੈਗੇ ਅਕਾਲੀ ਦਲ 'ਚ ਜੀ।
ਕੀ ਕੀ ਨਾਮ ਹੈ ਸਰ ਤੁਹਾਡਾ?
ਜੱਗਾ ਭਾਜੀ ਮੇਰਾ।
ਅੱਛਾ, ਇਹ ਪੂਰਾ ਹਾਦਸਾ ਹੋਇਆ ਕੀ ਹੈ, ਮਾਮਲਾ ਕੀ ਹੋਇਆ?
ਇਹ ਹਾਦਸਾ ਭਾਜੀ ਕੁਛ ਨਹੀਂ ਆਇਆ ਜੀ, ਕੋਈ ਗੱਲਬਾਤ ਨਹੀਂ ਸੀ, ਇਹ ਫਸਾਇਆ ਗਿਆ ਸਾਡਾ ਬੰਦਾ ਭਾਜੀ।
ਹਾਂ, ਸਭ
ਇਹ ਬਸ ਮਤਲਬ ਮੈਂਬਰ ਬਣਿਆ ਸੀ ਆਮ ਪਾਰਟੀ ਦੇ ਵਿੱਚੋਂ, ਪਹਿਲਾਂ ਆਮ ਪਾਰਟੀ ਜਿੱਤੀ ਹੈ, ਇਹ ਉਧਰਲੀ ਸਰਕਾਰ ਦੂਜੇ ਤੱਕੜੀ ਵਾਲੇ ਸੀ। ਉਹ ਜਦੋਂ ਹਾਰ ਕੇ ਜਾਂਦੇ ਉਹਦੇ ਵੱਲੋਂ ਮਤਲਬ ਖਹਿਬਾਰੀ ਕੱਢਣ ਲੱਗ ਗਏ ਨੇ। ਜਦ ਫਿਰ ਇਹਨਾਂ ਨੇ ਆਪਣੀ ਸਰਪੰਚੀ ਜਿੱਤੀ ਹੈ, ਉਹ ਹੋਰ ਖਿੱਚ ਗਏ ਇੱਥੋਂ, ਤੇ ਇਸ ਕਰਕੇ ਇਹਨਾਂ ਨੇ ਝੂਠਾ ਇਲਜ਼ਾਮ ਲਾਇਆ ਉੱਤੇ। ਤੇ ਲੱਭੂ ਵੀ, ਲਵਲੀ, ਗੋਵਿੰਦਾ ਤੇ ਆਪਣਾ ਸਰਬਜੀਤ ਤੇ ਸੋਨੂ, ਮੀਮੀ ਤੇ ਭੂੰਡ, ਬੱਗਾ ਤੇ ਗੋਲਟੀ, ਇਹ ਇਹਨਾਂ ਨੇ ਹਰਚੰਦ ਵੀ ਨਾਲ, ਇਹਨਾਂ ਨੇ ਰਲ ਕੇ, ਟੀਮ ਨੇ ਰਲ ਕੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ।
ਤੀਵੀਆਂ ਨਾਲ ਆ ਕੁੜੀ ਦੇ।
ਕਿਹੜੀਆਂ ਉਹਨਾਂ ਦੀਆਂ ਭੈਣਾਂ ਨੇ, ਉਹਨਾਂ ਦੇ ਨਾਲ ਉਹਨਾਂ ਨੇ ਗੱਲ ਕਰਾ ਕੇ ਇਹਨੂੰ ਫਸਾਇਆ ਜੀ।
ਫਸਾਇਆ।
ਹਾਂਜੀ।
ਪੈਸੇ ਖਾਦੇ।
ਪੈਸੇ ਖਾਦੇ ਨੇ।
ਮਨੀਸ਼ਾ।
ਨਹੀਂ, ਅਹ, ਕੋਈ ਰੰਜਿਸ਼ ਵਗੈਰਾ ਸੀ ਜਾਂ?
ਜੀ, ਮੈਂ ਉਹ ਦੱਸਦਾ ਰਿਹਾ ਵੀ ਆਮ ਇਹ ਇੱਕ ਸਰਕਾਰ ਪਿੱਛੇ ਉਹ ਹੋਇਆ ਜੀ।
ਅੱਛਾ।
ਠੀਕ ਹੈ ਨਾ ਜੀ, ਹਾਰ ਗਏ ਜੀ ਅਸੀਂ, ਉਹ ਹੋ ਗਏ ਜੀ, ਉਸ ਕਰਕੇ ਹੋਇਆ ਜੀ। ਇਹ ਸਾਡੇ ਕਿਹੜੇ ਸ- ਹੈਗੇ ਸਾਡੇ ਸਕੇ ਹੀ ਨੇ, ਪਰ ਉਹਨਾਂ ਨੇ ਫਸਾਉਣ ਦੀ ਕੋਸ਼ਿਸ਼ ਕੀਤੀ ਆ।
ਅੱਛਾ।
ਅਸੀਂ ਬੜੇ
ਤੇ ਉਹਨੇ, ਮੈਂ ਇੰਸਟਾਗ੍ਰਾਮ 'ਚ ਤੁਹਾਨੂੰ ਦਿਖਾ ਵੀ ਦਊਂਗਾ, ਉਹਨੇ ਵੀਡੀਓ ਪਾਈ ਆ ਵੱਡੇ ਭਾਜੀ ਨੇ ਵੀ ਮੈਂ ਦਵਾਈ ਖਾਧੀ ਵੀ ਆ ਤੇ ਮੈਂ ਲੱਭੂ ਕਰਕੇ ਖਾਧੀ ਆ ਤੇ ਆਪਣੇ ਲਵਲੀ ਕਰਕੇ ਖਾਧੀ ਆ ਤੇ ਗੋਵਿੰਦਾ।
ਇੱਦਾਂ ਗਗਨ ਨੇ ਕਿਹਾ ਏਦਾਂ?
ਹਾਂਜੀ, ਗਗਨ ਨੇ ਗਵਾਹੀ ਦਿੱਤੀ ਆ ਆਪਣੀ ਇੰਸਟਾਗ੍ਰਾਮ ਦੇ ਵਿੱਚ ਕਿਹਾ ਉਹਨੇ, ਲਾਈਵ ਹੋ ਕੇ ਕਿਹਾ ਆ।
ਅੱਛਾ, ਤੇ ਤੁਹਾਨੂੰ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਗਗਨ ਨੇ ਦਵਾਈ ਖਾਧੀ?
ਗਗਨ ਨੇ ਜੀ ਆ ਪੋਸਟ ਪਾਈ ਸੀ।
ਅੱਛਾ।
ਉਹਨੇ ਪੋਸਟ ਪਾਈ ਸੀ ਤੇ ਪੋਸਟ ਤੋਂ ਸਾਨੂੰ ਪਤਾ ਲੱਗਿਆ ਸੀ।
ਅੱਛਾ।
ਫਿਰ ਵੀ ਅਸੀਂ ਬੜਾ ਕੰਟਰੋਲ ਕੀਤਾ ਵੀ ਨਹੀਂ, ਇਦਾਂ ਦਾ ਕੰਮ ਨਾ ਹੋਵੇ, ਪਰ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਵੀ ਉਹਨੇ ਇਹੋ ਜਿਹਾ ਕੰਮ ਕਰ ਲਿਆ ਆ।
ਧਮਕੀਆਂ ਦੇ
ਪਰ ਧਮਕੀਆਂ ਦੇ ਰਿਹਾ ਸੀ ਲੱਭੂ ਵੀ, ਲਵਲੀ।
ਉੱਥੇ ਜਦੋਂ ਮੈਨੂੰ ਥਾਣੇ ਲੈ ਕੇ ਗਏ, ਮੈਨੂੰ ਪਹਿਲਾਂ ਲੈ ਗਏ ਹੰਬੜੀ ਥਾਣੇ।
ਅੱਛਾ।
ਰਾਤ ਨੂੰ ਜਦੋਂ ਸਾਢੇ ਨੌ ਵਜੇ ਥਾਣੇ ਦੇ ਵਿੱਚ ਲੈ ਕੇ ਆਏ ਤੇ ਜਦ ਮੈਂ ਉੱਥੇ ਦੇਖਾਂ ਤਾਂ ਉੱਥੇ ਲੱਭੂ ਖੜਾ, ਲਵਲੀ ਮਨਜੀਤ ਸਰਪੰਚ, ਮੌਜੂਦਾ ਅਕਾਲੀ ਦਲ ਦਾ ਸਰਪੰਚ ਆ ਲਵਲੀ, ਉਹ ਖੜਾ ਉੱਥੇ, ਤੇ ਸੋਖਾ ਖੜਾ, ਕੁੜੀ ਦੀ ਭੈਣ ਮਨੀਸ਼ਾ ਖੜੀ ਸੀ ਜੀ।
ਹਾਂ, ਪੰਮੀ ਖੜੀ ਸੀ।
ਤੇ
ਪੰਮੀ।
ਤੇ ਤੇ ਹੁਣ ਲੜਕੀ ਵਾਲਾ ਕੀ ਮਾਮਲਾ ਹੈਗਾ?
ਲੜਕੀ ਦਾ ਮਾਮਲਾ ਇਹ ਹੈ ਜੀ, ਲੜਕੀ ਕਹਿੰਦੀ ਆ ਵੀ ਮੈਂ ਗਗਨੇ, ਇਹ ਉਹ ਕਹਿੰਦੇ ਵੀ ਗਗਨੇ ਨੂੰ ਕੁੜੀ ਲੈ ਗਿਆ ਗਗਨਾ ਕੱਢ ਕੇ ਜੀ। ਤੇ ਜੀ ਇਹ ਨਜਾਇਜ਼ ਸੀਗਾ। ਗਗਨੇ ਨੇ ਕਿਹਾ ਵੀ ਮੈਨੂੰ ਵੀ ਵੀ ਮੈਂ ਨਹੀਂ ਲੈ ਕੇ ਗਿਆ ਕੁੜੀ ਹੈਗਾ।
ਨਹੀਂ,
ਇਹ ਕਹੀ ਗਏ ਵੀ ਕੁੜੀ ਲੈ ਕੇ ਗਿਆ ਆ, ਗਗਨਾ ਹੀ ਲੈ ਕੇ ਗਿਆ ਆ, ਗਗਨਾ ਹੀ ਲੈ ਕੇ ਗਿਆ। ਸਰ ਜੀ, ਜਦ ਗਗਨੇ ਨੇ ਰਾਤ ਫੋਨ ਕੀਤਾ ਐਸਐਚਓ ਸਰ ਨੂੰ, ਮੈਂ ਮੈਨੂੰ ਕਹਿੰਦਾ ਵੀ ਫੋਨ ਲਾ, ਮੈਨੂੰ ਫੋਨ ਲਾ ਕੇ ਕਹਿੰਦਾ ਵੀ ਐਸਐਚਓ ਸਰ ਨੂੰ ਕਹੋ ਵੀ ਜਾ ਕੇ ਹੁਸ਼ਿਆਰਪੁਰ ਤੋਂ ਕੁੜੀ ਲੈ ਆਵੋ।
ਹਾਂ, ਇਹ ਵੀ।
ਮੈਂ ਜੀ ਸਾਰੇ ਗਈ ਆ ਪਿੰਡ ਦੇ ਵਿੱਚ, ਉਹ ਲ- ਜਿਹੜਾ ਕਿ ਉਹਦਾ ਨਾਂ ਜੋਰਾ ਮੈਂਬਰ ਸਰਪੰਚ, ਉਹਨਾਂ ਦੀ ਗੱਲ ਕਰਵਾਈ ਤੇ ਉਹ ਕਹਿੰਦੇ ਵੀ ਐਸਐਚਓ ਨਾਲ ਗੱਲ ਕਰ ਲੈਂਦੇ ਆ।
ਮੈਂਬਰ ਸਰਪੰਚ। ਨਵੇਂ।
ਐਸਐਚਓ ਨਾਲ ਜੀ ਮੈਂ ਸਿੱਧੀ ਗੱਲ ਕੀਤੀ। ਐਸਐਚਓ ਸਰ ਨੂੰ ਮੈਂ ਇਹ ਕਿਹਾ, ਮੈਂ ਕਿਹਾ ਸਰ ਜੀ ਵੀ ਇੱਦਾਂ ਇੱਦਾਂ ਕਰਕੇ ਵੀ ਤੁਸੀਂ ਕੁੜੀ ਨੂੰ ਲੈ ਕੇ ਆਓ, ਵੀ ਹੁਸ਼ਿਆਰਪੁਰ ਆ ਕੁੜੀ, ਕਿਸੇ ਟਰੱਕਾਂ ਵਾਲਿਆਂ ਦੇ ਕੋਲ ਆ। ਫਿਰ ਉਹਨਾਂ ਨੇ ਬਿਆਨ ਬਿਊਨ ਲਿਖ ਕੇ ਲੈ ਗਏ। ਉਹ ਮਨਜੀਤ ਸਰ ਭੇਜਿਆ ਉਹਨਾਂ ਨੇ ਸਵੇਰੇ, ਰਾਤੀ ਕਾਲ ਆਈ ਸੀ, ਸਵੇਰੇ ਆਏ, ਸਵੇਰੇ ਦਸ ਕੁ ਵਜੇ ਬਿਆਨ ਲੈ ਕੇ, ਦਸ ਗਿਆਰਾਂ ਵਜੇ।
ਇਹ ਧਮਕੀਆਂ ਦਿੰਦੇ ਰਹੇ।
ਟਰੱਕਾਂ ਵਾਲਿਆਂ ਕੋ ਕਿਵੇਂ ਪਹੁੰਚ ਗਈ ਕੁੜੀ?
ਇੱਥੋਂ ਕੁੜੀ ਕਹਿੰਦੀ ਆ ਜੀ ਮੈਂ ਮਤਲਬ ਚੜੀ ਆ ਉਹਦੇ ਵਿੱਚ, ਬੱਸ ਦੇ ਵਿੱਚ, ਉੱਥੋਂ ਕਿਤੇ ਹਰਮੰਦਰ ਸਾਹਿਬ ਕਹਿੰਦੀ ਮੈਂ ਗਈ ਆ। ਉੱਥੋਂ ਹਰਮੰਦਰ ਸਾਹਿਬ ਤੋਂ ਜਦੋਂ ਵਾਪਸ ਆਈ ਆ ਤਾਂ ਕੋਈ ਮੁੰਡੇ ਮੰਡੇ ਟੱਕਰ ਗਏ, ਉਹਨਾਂ ਦੇ ਨਾਲ ਇੱਦਾਂ ਹੀ ਬਹਿ ਕੇ ਆ ਗਏ। ਉਹ ਟਰੱਕਾਂ ਵਾਲਿਆਂ ਦੇ ਕੋਲ ਸੀਗੀ ਜੀ ਕੁੜੀ।
ਹਾਂ, ਤਿੰਨ ਜਣੇ।
ਤੇ ਕਈ ਜਾਣੇ ਮੁੰਡੇ ਸੀਗੇ ਮਤਲਬ।
ਘਰ ਵਾਲੇ ਨੂੰ ਕਿਵੇਂ ਪਤਾ ਵੀ ਟਰੱਕ?
ਇਹਨਾਂ ਨੂੰ ਜੀ ਉਹਨਾਂ ਨੇ, ਕੁੜੀ ਨੇ ਇੰਸਟਾਗ੍ਰਾਮ ਤੋਂ ਕਾਲ ਕੀਤੀ। ਇੰਸਟਾਗ੍ਰਾਮ ਤੋਂ ਕਾਲ ਕਰਕੇ ਕਹਿੰਦੀ ਇਹਨਾਂ ਨੂੰ ਵੀ ਮੈਨੂੰ ਬਚਾ ਕੇ ਲੈ ਜਾ। ਉਹ ਕਹਿੰਦਾ ਵੀ ਤੂੰ ਆਪਣੇ ਘਰ ਪਰਿਵਾਰ ਨੂੰ ਕਹਿ, ਵੀ ਤੂੰ ਮੈਨੂੰ ਨਾ ਕਹਿ।
ਬਚਾ ਕੇ ਲੈ ਜਾ।
ਉਹ ਕਹਿੰਦੀ ਮੇਰੇ ਘਰ ਪਰਿਵਾਰ ਮੇਰਾ ਸਾਥ ਨਹੀਂ ਦਿੰਦਾ, ਵੀ ਤੂੰ ਮੇਰੇ ਨੂੰ ਆ ਕੇ ਲੈ ਕੇ ਜਾ, ਘਰ ਪਰਿਵਾਰ ਨੇ ਤਾਂ ਮੈਨੂੰ ਪਹਿਲੇ ਕੁੱਟਮਾਰ ਬਹੁਤ ਜ਼ਿਆਦਾ ਕੀਤੀ ਆ।
ਸੀ ਇਹ?
ਇਹ ਜੀ ਕੁੜੀ ਕੁੜੀ ਸਹਿਮਤੀ ਦੇ ਨਾਲ ਗੱਲਬਾਤ ਕਰਦੀ ਸੀਗੀ ਮੇਰੇ ਘਰ ਵਾਲੇ ਨਾਲ ਜੀ।
ਅੱਛਾ।
ਧੱਕਾ ਕੀਤਾ ਜੀ।
ਤੇ ਇਹਨਾਂ ਨੇ ਇਲਜ਼ਾਮ ਇਹ ਲਾਤਾ ਵੀ ਕੁੜੀ ਦਾ ਰੇਪ ਕੀਤਾ। ਕੁੜੀ ਨੇ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਸੀ ਜੀ।
ਤੁਸੀਂ ਨਹੀਂ ਕਦੇ ਵਿਰੋਧ ਕੀਤਾ?
ਮੈਨੂੰ ਸਰ ਕ- ਮੈਂ ਜੇ ਇੱਕ ਦਿਨ ਕਿਹਾ ਵੀ ਸੀਗਾ ਵੀ ਇੱਦਾਂ ਦਾ ਗੱਲ ਆ, ਤਾਂ ਉਹ ਮੈਨੂੰ ਉਲਟਾ ਕਹਿੰਦੀਆਂ ਆ, ਜਾ ਕੇ ਥਾਣੇ ਦੇ ਵਿੱਚ ਇਹ ਗੱਲਾਂ ਕਹਿੰਦੀਆਂ ਵੀ ਇਹਦੀ ਘਰ ਵਾਲੀ ਦੇ ਨੂੰ ਪਤਾ ਆ ਸਭ ਕੁਝ। ਮੈਨੂੰ ਤਾਂ ਚੁਕਵਾ ਦਿੰਦੇ ਆ, ਮੈਂ ਤਾਂ ਭੱਜ ਜਾਂਦੀ ਸੀ ਉਹਨਾਂ ਨੂੰ ਪੁਲਿਸ ਨੂੰ ਦੇਖ ਕੇ ਪਹਿਲੇ ਸਰ ਜੀ।
ਤਿੰਨ ਬੱਚੇ ਛੋਟੇ ਛੋਟੇ।
ਤਿੰਨ ਬੱਚੇ ਆ ਜੀ, ਮੇਰੇ ਤਾਂ ਬੱਚੇ ਵੀ ਘਰੇ ਰੁਲਦੇ ਆ।
ਤੇ ਹੁਣ ਕੀ ਹਾਲਤ ਹੈਗੀ ਘਰ ਵਾਲੇ ਦੀ?
ਹੁਣ ਜੀ ਕੋਈ ਹਾਲਤ ਬਹੁਤ ਜ਼ਿਆਦਾ ਮੰਦੀ ਆ, ਡਾਕਟਰ ਕਹਿੰਦੇ ਆ ਕੋਈ ਅਸੀਂ ਨਹੀਂ ਕਹਿ ਸਕਦੇ ਆ।
ਕੀ ਪੀਤਾ ਕੀ ਇਹਨੇ?
ਇਹਨਾਂ ਨੇ ਜੀ ਰਾਉਂਡ ਅਪ ਪੀ ਲਈ।
ਧਮਕੀਆਂ ਦਈਆਂ ਜੀ ਪੁਰਾਣਿਆਂ ਨੇ।
ਇਹ ਘਾਹ ਵਾਲੀ ਹੁੰਦੀ ਹੈ ਜਿਹੜੀ ਘਾਹ ਦੀ ਸਪਰੇਅ ਹੁੰਦੀ ਹੈ?
ਹਾਂਜੀ ਹਾਂਜੀ ਸਰ ਜੀ, ਉਹ ਹੁੰਦੀ ਹੈ।
ਇਹ ਲਵਲੀ ਹੈ, ਚੰਦ ਹੈ, ਗੋਬਿੰਦਾ ਗਾ।
ਤੇ ਇਹ ਕਿਹੜੇ ਕਿਹੜੇ ਬੰਦਿਆਂ ਦੇ ਕਰਕੇ ਪੀਤੀ ਹੈ?
ਇਹ ਜੀ ਮ- ਲਵਲੀ ਸਰਪੰਚ ਤੇ ਸੋਖਾ, ਲੱਭੂ ਤੇ ਸੋਨੂ।
ਹਾਂ, ਸੋਨੂ।
ਉਹਨਾਂ ਦੀ ਉਹਨਾਂ ਦੀ ਦੁਸ਼ਮਣੀ ਕੀ ਹੈ ਤੁਹਾਡੇ ਨਾਲ?
ਇਹਨਾਂ ਦੇ ਨਾਲ ਜੀ ਇਹ ਦੁਸ਼ਮਣੀ ਆ, ਜਿਹੜਾ ਆਪਣਾ ਲਵਲੀ ਸਰਪੰਚ ਆ ਨਾ ਪਹਿਲਾਂ, ਉਹ ਵਾਲਾ ਚਿੱਟੇ ਵਾਲਿਆਂ ਦੀ ਸਪੋਰਟ 'ਤੇ ਆ।
ਅੱਛਾ।
ਹਾਂ,
ਉਹਨਾਂ ਦੀ ਸਪੋਰਟਦਾਰੀ ਦੇ ਵਿੱਚ ਰਹਿੰਦਾ ਆ ਤੇ ਮੇਰਾ ਘਰ ਵਾਲਾ ਆਮ ਪਾਰਟੀ 'ਚ ਸੀ ਜੀ।
ਹਾਂਜੀ, ਨਵੇਂ ਬਣੇ ਆ ਜੀ ਸਾਡੇ।
ਇਹ ਨਵੇਂ ਬਣੇ ਆ ਤਾਂ ਜੀ ਇਹਨਾਂ ਨੂੰ ਇਹਨਾਂ ਦੇ ਕਰਕੇ ਇਹ ਨੱਚਦਾ ਟੱਪਦਾ ਸੀਗਾ, ਨੱਚਦਾ ਟੱਪਦਾ ਉਹ ਇਹੀ ਗੱਲ ਕਹੀ ਜਾਂਦੇ। ਜਦੋਂ ਅਸੀਂ ਜਾਂਦੇ ਆ ਨਾ ਪੰਚਾਇਤ ਵਿੱਚ, ਸਾਨੂੰ ਸੱਦ ਲੈਂਦੇ ਆ, ਸਾਨੂੰ ਪੰਚਾਇਤ ਵਿੱਚ ਸੱਦ ਕੇ ਕਹੋਗੇ ਉਹਨਾਂ ਨੇ ਇਹ ਕੁੜੀ ਦੀ ਗੱਲ ਨਹੀਂ ਕਰਨੀ ਵੀ ਰਾਜੀਨਾਮੇ ਨੂੰ ਸੱਦ ਲੈਂਦੇ ਆ ਤੇ ਰਾਜੀਨਾਮੇ ਦੀ ਕੋਈ ਗੱਲ ਨਹੀਂ ਕਰਦੇ।
ਹਾਂ।
ਸਾਨੂੰ ਇਹ ਕਹਿਣਗੇ ਤੇਰਾ ਘਰ ਵਾਲਾ ਥਾਪੀਆਂ ਲੈ ਲੈ ਕੇ ਇਦਾਂ ਨੱਚਦਾ ਸੀ, ਤੇਰਾ ਘਰ ਵਾਲਾ ਇਦਾਂ ਲਲਕਾਰੇ ਮਾਰਦਾ ਸੀ, ਆਹ ਚੀਜ਼ ਕਰਦਾ ਸੀ, ਉਹ ਚੀਜ਼ ਕਰਦਾ ਸੀ।
ਕੱਢਣਗੇ ਸਾਡੇ
ਤੇ ਕੁੜੀ ਦੇ ਹੁਣ ਮਾਪਿਓ ਕੀ ਕਹਿ ਰਹੇ ਆ?
ਕੁੜੀ ਦੇ ਮਾਪਿਓ ਤਾਂ ਇਹੀ ਕਹਿੰਦੇ ਆ ਵੀ ਗਗਨੇ ਕੋ ਕੁੜੀ ਸੀ ਜੀ, ਤੇ ਅਸੀਂ ਆ ਰਾਤ ਗਗਨੇ ਨੇ ਜਦ ਕੁੜੀ ਆ ਕੇ ਫੜੀ ਆ, ਮੁੰਡਿਆਂ ਦੋ ਟਰੱਕਾਂ ਵਾਲਿਆਂ ਦੇ ਕੋਲ ਸੀਗੀ, ਉਹ ਟਰੱਕਾਂ ਵਾਲਿਆਂ ਦਾ ਉਹਦੀ ਫੋਟੋ ਵੀ ਖਿੱਚੀ ਆ ਟਰੱਕ ਦੀ, ਮੁੰਡਿਆਂ ਦੇ ਕੋਲ ਕੁੜੀ ਖੋਈ ਖਾਈ ਨੇ। ਫਿਰ ਇਹਨੇ ਮੈਨੂੰ ਸਵੇਰੇ ਕੀਤੀ ਕਾਲ ਵੀ ਇੱਦਾਂ ਦਾ ਕਰਕੇ ਕੁੜੀ ਮੇਤੋਂ ਆ, ਵੀ ਸੰਦੀਪ ਲੈ ਜਾ ਆ ਜਾ। ਕੁੜੀ ਕਹਿੰਦੀ ਵੀ ਮੈਂ ਜਾਣਾ ਨਹੀਂ, ਵੀ ਮੇਰੇ ਘਰ ਦੇ ਮੈਨੂੰ ਮੱਟ- ਕੁੱਟਮਾਰ ਬਹੁਤ ਜ਼ਿਆਦਾ ਕਰਦੇ, ਵੀ ਮੈਂ ਘਰੇ ਨਹੀਂ ਜਾਣਾ। ਕੁੜੀ ਦੀ ਉਮਰ ਜੀ ਪੰਦਰਾਂ ਕੁ ਸਾਲ ਆ ਸਰ।
ਕੁੜੀ ਕਹਿੰਦੀ ਮੈंने ਧੱਕਾ ਕਰਿਆ ਮੇਰੇ
ਕੁੜੀ ਕਹਿੰਦੇ ਵੀ ਮੇਰੇ ਘਰ ਦੇ ਧੱਕਾ ਕਰਦੇ, ਵੀ ਮੈਂ ਘਰੇ ਨਹੀਂ ਜਾਣਾ। ਉਹਦੀ ਭੈਣ ਵੀ ਬਹੁਤ ਮਾਰਦੀ ਆ, ਪੰਮੀ ਆ ਜਿਹੜੀ ਆ, ਉਹਨੇ ਵੀ ਮਾਰਿਆ, ਮਿਮੀ ਮਿਮੀ ਨੇ ਮਾਰਿਆ, ਸੋਨੂ ਨੇ ਵੀ ਮਾਰਿਆ ਜੀ ਆ ਕੇ।
ਤੇ ਹੁਣ ਕੁੜੀ ਦਾ ਨਾਬਾਲਿਗ ਹੈਗੀ ਆ?
ਹਾਂਜੀ ਸਰ ਜੀ।
ਕਾਨੂੰਨਨ ਤੌਰ ਤੇ ਉਹਦੀ ਗੱਲ ਮੰਨੀ ਨਹੀਂ ਜਾਣੀ ਹਲੇ ਅਠਾਰਾਂ ਸਾਲ ਤੱਕ।
ਹਾਂਜੀ ਸਰ ਜੀ, ਹੁਣ ਦੇਖੋ ਇਹ
ਹੁਣ ਦੇਖੋ ਤੁਸੀਂ ਦੱਸੋ।
ਸਰ ਸਾਡੇ ਨਾਲ ਧੱਕਾ ਹੋਇਆ ਜੀ।
ਧੱਕਾ ਹੋ ਰਿਹਾ ਸਰ ਜੀ, ਕੋਈ ਗੱਲਬਾਤ ਨਹੀਂ ਸੀ।
ਸਾਡਾ ਪੁਰਾਣਾ ਸਰਪੰਚ ਹੈ ਜੀ ਲਵਲੀ।
ਕੀ ਕੀ ਨਾਮ ਤੁਹਾਡਾ?
ਮੈਂ ਉਹਦਾ ਬ੍ਰਦਰ ਹੈ ਜੀ ਜੱਗਾ।
ਭਰਾ ਉਹਦਾ।
ਤੇ ਕਿਹੜਾ ਲਵਲੀ, ਹਾਂਜੀ, ਮੈਂ ਗ- ਗੱਡੀ ਚਲਾਉਂਦਾ ਫੈਕਟਰੀ 'ਚ ਸੀ ਤੇ ਮੈਂ ਬਹਾਦਰ ਤੇ ਜੀ।
ਅੱਛਾ। ਅੱਛਾ, ਹੁਣ ਕੀ ਮਾਮਲਾ ਉਹ?
ਮਾਮਲਾ ਇਹ ਹੈ ਜੀ, ਕਿਹੜੇ ਲੱਭੂ ਹੈ ਜੀ, ਲਵਲੀ ਤੇ ਹਰਚੰਦ, ਗੋਵਿੰਦਾ ਤੇ ਆਪਣਾ
ਹੂੰ ਹੂੰ
ਚੰਦ ਭਜ
ਸਰਬਜੀਤ
ਭਜਨਾ
ਭਜਨਾ, ਇਹਨਾਂ ਨੇ ਜੀ ਮਤਲਬ ਬੰ- ਮੁੰਡੇ ਸਾਡੇ ਨੂੰ ਬਹੁਤ ਧਮਕੀਆਂ ਦਿੱਤੀਆਂ ਨੇ ਜੀ ਤੇ ਫੈਸਲੇ ਨੂੰ ਹੋਣ ਨੂੰ ਦਿੱ- ਦਿੱਤਾ ਇਹਨਾਂ ਨੇ ਸਾਨੂੰ।
ਫੈਸਲਾ
ਅੱਛਾ, ਇਹ ਕੁੜੀ ਵਾਲੇ ਮਾਮਲੇ?
ਇਹ ਕੁੜੀ ਵਾਲੇ ਦੇ ਮਾਮਲੇ 'ਚ ਸੀ, ਇਹ ਸਾਤੋਂ ਪੈਸੇ ਮੰਗਦੇ ਸੀ ਦੋ ਤਿੰਨ ਲੱਖ ਰੁਪਈਆ, ਕਦੇ ਅਠਾਰਾਂ ਲੱਖ ਕਹਿੰਦੇ ਸੀ, ਕਦੇ ਵੀਹ ਲੱਖ ਕਹਿੰਦੇ ਸੀ ਵੀ ਅਸੀਂ ਗਗਨੇ ਤੋਂ ਲੈਣਾ। ਇਹ ਕਿਹੜਾ ਸਰਪੰਚ ਲਵਲੀ ਹੈ ਜੀ, ਇਸ ਲਵਲੀ ਨੇ ਸਾਡਾ ਫੈਸਲਾ ਨਹੀਂ ਹੋਣ ਦਿੱਤਾ ਜੀ।
ਇਹ ਲਵਲੀ ਪੈਸੇ ਮੰਗਦਾ ਸੀ ਸਪੈਸ਼ਲ ਸਾਤੋਂ ਲੈ ਦੇ ਵੀ ਸਾਨੂੰ ਦੋ ਤਿੰਨ ਲੱਖ ਸਾਨੂੰ ਲੈ ਦੇ ਦੋ। ਸੋਨੂ ਇਹਦੇ ਨਾਲ ਰਲਿਆ ਹੋਇਆ ਸੀ।
ਸੋਨੂ ਹੈ,
ਸਿਰੇ ਦੇ ਬ- ਇਹ ਕਿਹੜਾ ਮੀਮੀ ਸੋਨੂ ਹੈ, ਇਹ ਬਲੈਕ ਕਰਦੇ ਨੇ ਸਿਰੇ ਦਾ।
ਅਰੇ ਤਾਂ ਉਹ
ਅੱਜ ਕੁੜੀ ਇਹਨਾਂ ਨੇ ਪੁਲਿਸ ਨੇ ਬਰਾਮਦ ਕਿੱਥੋਂ ਕੀਤੀ?
ਇਹ ਬਰਾਮਦ ਬੰਗਿਆਂ ਕੀਤੀ ਜੀ।
ਬੰਗਿਆਂ।
ਤੇ ਇਹ ਮੇਰੇ ਭਰਾ ਨੇ ਕੁੜੀ ਕਿਤੋਂ ਲੱਭ ਕੇ ਲਿਆਤੀ ਸੀ। ਕੁੜੀ ਨੇ ਵਿਆਹ ਹੀ ਦਿੱਤੀ ਹੈ ਵੀ ਮੈਂ ਕਿਸੇ ਡਰਾਈਵਰ ਦੇ ਕੋਲ ਸੀ, ਮੈਨੂੰ ਉਹਨਾਂ ਨੇ ਦੋ ਤਿੰਨ ਵਾਰੀ ਗਲਤ ਕੰਮ ਵੀ ਕੀਤਾ ਹੈ ਉਹਨਾਂ ਨੇ। ਮੇਰਾ ਭਰਾ ਉੱਥੇ ਜਾ ਕੇ ਉਹਨੂੰ ਲੈ ਕੇ ਆਇਆ ਕੁੜੀ ਨੂੰ।
ਅੱਛਾ, ਜਦੋਂ ਇੱਕ ਵਾਰ ਜਦੋਂ ਕੇਸ ਹੋ ਹੀ ਗਿਆ ਸੀਗਾ ਤੇ ਫਿਰ ਉਹ ਦੁਬਾਰਾ ਕਿਵੇਂ ਤੁਹਾਡੇ ਭਰਾ ਦੇ ਟੱਚ
ਹਾਂਜੀ। ਮੈਂ ਮੇਰੇ ਭਰਾ ਦੇ ਕੋਲ ਨਹੀਂ ਗਈ ਸੀ ਉਹ ਆਪ।
ਟੱਚ 'ਚ ਕਿਵੇਂ ਸੀ?
ਟੱਚ 'ਚ ਉਹਨੇ ਉਹਨੇ ਫੋਨ ਕੀਤਾ ਸੀ ਜੀ।
ਅੱਛਾ, ਕੁੜੀ ਨੇ
ਇੰਸਟਾ ਹਾਂ, ਇੰਸਟਾਗ੍ਰਾਮ ਤੇ ਫੋਨ ਕੀਤਾ ਸੀ ਵੀ ਮੈਂ ਇਹੋ ਜਿਹੀ ਥਾਂ 'ਚ ਫਸੀ ਹੋਈ ਹਾਂ, ਮੈਨੂੰ ਕਢਵਾ ਲਓ ਆ ਕੇ।
ਕਢਾ ਲੈ। ਹਾਂ।
ਅੱਛਾ, ਉਹਨੇ ਆਪਣੇ ਘਰਦਿਆਂ ਨੂੰ ਨਹੀਂ ਕੀਤਾ?
ਉਹਨੇ ਆਪਣੇ ਘਰਦਿਆਂ ਨੂੰ ਨਹੀਂ ਕੀਤਾ ਗਾ।
ਅੱਛਾ, ਤੇ ਤੁਹਾਡੇ ਭਰਾ ਨੇ ਫਿਰ ਅੱਗੇ ਦੱਸਿਆ?
ਕਿਹੜੇ- ਹਾਂਜੀ, ਕਿਹੜੇ ਕੁੜੀ ਨੂੰ ਧਮਕਾਉਂਦੇ ਸੀ ਉਹ ਉਹਦੇ ਘਰ ਦੇ ਸੀ, ਮੀਮੀ, ਸੋਨੂ ਤੇ ਬੱਗਾ।
ਸੋਨੂ, ਭੁੰਡਾ।
ਭੁੰਡਾ ਭੂੰਡ ਜੀ।
ਭੁੰਡ।
ਉਹਨਾਂ ਨੇ ਪੂਰਾ ਧਮਕਾਈ ਆ ਕੁੜੀ ਨੂੰ।
ਹਾਂ, ਸੋਖਾ।
ਤੇ ਇਹਦੇ ਪਿੱਛੇ ਕਿੰਨੀ ਵੀ ਸਾਰੇ ਉਹ ਨੇ, ਇਹਦੇ ਪਿੱਛੇ ਲੱਭੂ ਆ ਜੀ ਤੇ ਗੋਬਿੰਦਾ ਜੀ, ਹਰਚੰਦ ਆ ਜੀ।
ਹਾਂ।
ਤੇ ਆਪਣਾ
ਜਾਣ ਕੇ ਖੜਾਈ ਹੈ ਧਮਕੀਆਂ ਦੇ ਦੇ ਕੇ ਸਾਡੇ ਮੁੰਡੇ ਨੂੰ। ਮੁੰਡਾ ਮੂਵੀ ਬਣਾ ਰਿਹਾ।
ਕੋਈ ਗੱਲ ਨਹੀਂ, ਬਣਾਉਂਦੇ ਆ। ਦੇਖ ਮੈਂ ਬਣਾ ਰਿਹਾ ਆ।
ਹੂੰ।
ਰਲੀ ਹੋਈਆਂ ਸਰਕਾਰਾਂ, ਪੈਸਾ ਚੜ ਚੁੱਕਿਆ ਚਿੱਟੇ ਵਾਲਿਆਂ ਦੇ ਕੋਲੋਂ ਜੀ, ਪਰਚਾ ਨਹੀਂ ਹੋ ਰਿਹਾ ਆ, ਮੁੰਡਾ ਸਾਡਾ ਮਰਨ ਤੇ ਪਿਆ ਆ।
ਵੀਡੀਓ ਵਾਲੇ ਮਿਲਾ, ਵੀਡੀਓ ਵਾਲੇ।
ਠੀਕ ਹੈ ਨਾ ਜੀ? ਆ ਬੈਠੇ ਨੇ ਜੀ ਕੋਲ ਥਾਣੇ, ਪੈਸੇ ਚੜ ਚੁੱਕੇ ਇਹਨਾਂ ਨੂੰ ਤੇ ਕੁਛ ਨਹੀਂ ਇਹਨਾਂ ਕਰ ਰਹੇ ਹੈਗੇ। ਇਹ ਕਹਿੰਦੇ ਮੁੰਡਾ ਮਰਦਾ ਮਰ ਜਾਵੇ ਸਾਡੇ ਭਲੋਂ। ਆ ਖੜੇ ਜੀ ਤਿੰਨ ਜਾਣੇ, ਇੱਕ ਅੰਦਰ ਚੱਲ ਕੇ, ਇੱਕ ਆ ਖੜੇ ਨੇ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ? ਠੀਕ ਹੋ?
ਮੈਂ ਵਧੀਆ, ਤੁਸੀਂ ਸੁਣਾਓ, ਘਰ ਪਰਿਵਾਰ ਸਾਰੇ ਕਿਵੇਂ ਨੇ?
ਬਾ ਵਧੀਆ ਵਧੀਆ ਭਾਜੀ। ਭਾਜੀ, ਇੱਕ ਮਾਮਲਾ ਤੁਹਾਡੇ ਧਿਆਨ 'ਚ ਹੋਣਾ ਕਿ ਰਾਤ ਨੂੰ ਇੱਕ ਵਿਅਕਤੀ ਨੇ ਪੋਇਜ਼ਨ ਖਾ ਲਿਆ ਸੀਗਾ।
ਹੁਕਮ। ਭਾਈ ਰਾਤ ਨੂੰ ਨਹੀਂ ਖਾਧਾ ਸੀ, ਉਹ ਦੁਪਹਿਰੇ ਖਾਧਾ ਸੀਗਾ।
ਹਾਂਜੀ, ਦੁਪਹਿਰੇ ਦੁਪਹਿਰੇ।
ਪੋਇਜ਼ਨ ਨਹੀਂ ਵੀ ਨਹੀਂ ਸੀਗਾ, ਪੈਸਟੀਸਾਈਡ ਸੀਗੀ।
ਪੈਸਟੀਸਾਈਡ, ਠੀਕ ਹੈ ਜੀ।
ਹੂੰ, ਗਗਨਦੀਪ ਗਗਨ।
ਕੀ ਮਾਮਲਾ ਕੀ ਹੋਇਆ, ਕਿਉਂ ਖਾਧਾ ਸੀ ਭਾਜੀ?
ਖਾਧਾ ਇਸ ਕਰਕੇ ਸੀਗਾ ਭਾਜੀ, ਪੁਲਿਸ ਫੜ ਰਹੀ ਫੜ ਰਹੀ ਸੀ ਉਹਨੂੰ।
ਅੱਛਾ।
ਉਹ ਪਹਿਲਾਂ ਉੱਤੇ ਹੈਰੋਇਨ ਦਾ ਪਰਚਾ ਹੈ, ਫੇਰ ਉਹ ਤੋਂ ਬਾਅਦ ਮਾਈਨਿੰਗ ਦਾ ਪਰਚਾ ਉੱਤੇ, ਪੌਕਸੋ ਐਕਟ ਦਾ ਪਰਚਾ ਉਹਦੇ ਤੇ ਹੈ।
ਓਕੇ। ਓਕੇ।
ਹਾਂ, ਹੁਣ ਪੌਕਸੋ ਐਕਟ ਦੇ ਵਿੱਚ ਅਰੈਸਟ ਕਰਨਾ ਸੀ ਉਹਨੂੰ।
ਓਕੇ।
ਉਹਦੇ ਕਰਕੇ ਇਹ ਡਰਾਮੇ ਡਰੂਮੇ ਕਰਨ ਨੂੰ ਖਾਧਾ ਜੀ।
ਤੇ ਪਰਿਵਾਰ ਵਾਲੇ ਨਾ ਇਲਜ਼ਾਮ ਲਾ ਰਹੇ ਕਿ ਅ, ਕੋਈ ਕੁੜੀ ਵਾਲਾ ਮੈਟਰ ਹੈਗਾ ਵਾ ਤੇ ਪਰਿਵਾਰਾਂ ਕੋਈ ਵਿਅਕਤੀ ਦਾ ਨਾਮ ਵੀ ਲਿੱਤੇ ਆ, ਆਰੋਪ ਲਗਾਏ ਉਹਨਾਂ ਤੇ।
ਬੰਦਾ ਤਾਂ ਜਿਉਂਦਾ।
ਹਾਂਜੀ ਹਾਂਜੀ।
ਬੰਦਾ ਡੀਐਮਸੀ ਜੇਰੇ ਇਲਾਜ ਹੈ।
ਜੀ।
ਅਗਰ ਮਰੂਗਾ ਤਾਂ ਹੀ ਹੈ ਕਾਰਵਾਈ ਹੋਊਗੀ, ਉਹਦਾ ਥੋੜੀ ਹੋਊਗੀ।
ਜੀ। ਜੀ।
ਚਲੋ ਭਰਾਵਾਂ ਵਾਲੀ ਗੱਲ ਹੈ, ਇਹ ਬੇਸਿਕਲੀ ਇਹਨੇ ਰੇਪ ਕੀਤਾ ਚੌਦਾਂ ਸਾਲ ਦੀ ਕੁੜੀ ਦਾ।
ਓਕੇ।
ਹਾਂ, ਉਹ ਚ ਮੇਰੇ ਕੋਲ ਪਰਚਾ ਦਰਜ ਹੈ।
ਜੀ।
ਠੀਕ ਹੈ।
ਜੀ।
ਇਧਰੋਂ ਕੱਢ ਲਓ।
ਠੀਕ ਹੈ ਨਾ?
ਜੀ।
ਉਸ ਤੋਂ ਬਾਅਦ ਕੁੜੀ ਵਿਚਾਰ ਭਜਾ ਵੀ ਕੇ ਲੈ ਗਿਆ।
ਜੀ।
ਕੁੜੀ ਵੀ ਜਿਹੜੀ ਦੂਸਰਾ ਪਰਚਾ ਫੇਰ ਦਰਜ ਹੋ ਗਿਆ।
ਜੀ।
ਤੇ ਹੁਣ ਪੁਲਿਸ ਨੇ ਤਾਂ ਫੜਨਾ ਹੀ ਹੈ, ਕੁੜੀ ਵੀ ਰਿਕਵਰ ਕਰਨੀ ਹੈ, ਪੁਲਿਸ ਨੇ ਵੀ ਫੜਨਾ।
ਜੀ।
ਬਸ ਉਹ ਬਸ ਉਹਨੂੰ ਉਹ ਕਿ ਹਾਂ ਵੀ ਮੈਂ ਫੜਨਾ ਹੋਵਾਂ, ਮੈਂ ਸਿੱਧਾ ਸਿੱਧਾ ਚੱਲ ਜਾ, ਅੱਡਾ ਡਰਾਮਾ ਜਾਂ ਸਿੰਪਥੀ ਕਿਤੋਂ ਲੈ ਲਾ।
ਜੀ। ਜੀ।
ਉਹਦੇ ਕਰਕੇ ਆਹ ਸ਼੍ਰੀਮਾਨ ਜੀ ਨੇ ਕੀਤਾ ਹੈਗਾ ਜੀ।
ਠੀਕ ਹੈ ਜੀ। ਪਰਿਵਾਰ ਤਾਂ ਸਰ ਕੁਝ ਹੋਰ ਹੀ ਕਹਿ ਰਿਹਾ ਵਾ, ਕਹਿ ਰਹੇ ਕਿ ਪਰਿਵਾਰ ਇਹ ਕਹਿ ਰਿਹਾ ਕਿ ਇਹ ਅ, ਕੋਈ ਸਰਪੰਚ ਹੈ ਐਕਸ, ਠੀਕ ਹੈ, ਤੇ ਉਹ ਉਸਨੇ ਜਿਹੜਾ ਕੀ ਹੈ ਇੱਦਾਂ ਧਮਕੀਆਂ ਸਾਨੂੰ ਦਿੱਤੀਆਂ, ਸਾਡੇ ਘਰੇ ਪੁਲਿਸ ਭੇਜਦਾ ਸੀਗਾ ਤੇ ਸਾਡੇ ਘਰੇ ਸਾਨੂੰ ਧਮਕਾਉਂਦਾ ਸੀਗਾ, ਤੇ ਕੁੜੀ ਜਿਹੜੀ ਕੀ ਹੈ ਆਪ ਇੰਸਟਾਗ੍ਰਾਮ ਤੇ ਐਡ ਹੋ ਕੇ ਸੰਪਰਕ 'ਚ ਆਈ ਹੈ।
ਉਹ ਪਰਿਵਾਰ ਕੀ ਕਹਿ ਰਿਹਾ? ਹੂੰ। ਨਹੀਂ ਚੱਲ ਸੰਪਰਕ 'ਚ ਬ੍ਰਦਰ ਆ ਵੀ ਗਈ, ਮੈਂ ਨਹੀਂ ਕਹਿੰਦਾ ਸੰਪਰਕ ਆਈ ਨਹੀਂ ਆਈ, ਠੀਕ ਹੈ।
ਜੀ। ਜੀ। ਜੀ।
ਕੁੜੀ ਨਾਲ ਸੈਕਸ਼ੂਅਲ ਇੰਟਰਕੋਰਸ ਤਾਂ ਕਰ ਲੈਣਾ ਇਹਨੇ, ਉਹ ਮੰਨਣਯੋਗ ਹੈ, ਚਾਹੇ ਆਪ ਸੰਪਰਕ 'ਚ ਆਈ ਚਾਹੇ ਨਹੀਂ ਆਈ।
ਜੀ। ਜੀ। ਜੀ।
ਮੈਂ ਚੌਦਾਂ ਅਠਾਰਾਂ ਉੱਨੀ ਵੀਹ ਸਾਲ ਦੀ ਹੁੰਦੀ ਮੈਂ ਮੰਨ ਲੈਂਦਾ, ਪੰਦਰਾਂ ਸਾਲ ਦਾ ਬੱਚੀ ਹੈ ਉਹ, ਠੀਕ ਹੈ।
ਜੀ। ਜੀ।
ਹੁਣ ਪੁਲਿਸ ਨੇ ਤਾਂ ਬੰਦਾ ਅਰੈਸਟ ਕਰਨਾ, ਇਹ ਤਾਂ ਸਰਪੰਚ ਉਹਨਾਂ ਦੇ ਆਪਸੀ ਪੁਰਾਣੀ ਕੋਈ ਐਨਿਮਿਟੀ ਚੱਲਦੀ ਪਈ ਹੈ, ਹੁਣ ਤਾਂ ਜਿਹੜਾ ਮਰਜ਼ੀ ਨਾਮ ਲਈ ਜਾਣ, ਠੀਕ ਹੈ।
ਜੀ। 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 ਜੀ।
ਜਸਟ ਟੂ ਆਪਣੀ ਸੇਫ ਸਾਈਡ ਕਰਨ ਨੂੰ ਇਹ ਕਹਿ ਕਰ ਰਹੇ ਨੇ, ਹੋਰ ਇਹ ਤੋਂ ਇਲਾਵਾ ਹੋਰ ਕੁਝ ਨਹੀਂ ਹੈਗਾ ਇਹਦੇ ਵਿੱਚ।
ਜੀ। ਜੀ। ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ ਤੇ ਕਿਹੜੀ ਕਿਹੜੀ ਧਾਰਾਵਾਂ ਲਾਈਆਂ ਨੇ
ਕਿਤੇ
ਅ, ਬੰਦੇ ਤੇ ਜਾਂ ਕੁਛ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਕੁਛ?
ਨਹੀਂ, ਉਹਨੂੰ ਤਾਂ ਬ੍ਰਦਰ ਅਸੀਂ ਪ੍ਰੀਕਾਸ਼ਨਰੀ ਅਸੀਂ ਡੀਐਮਸੀ ਰੱਖਿਆ ਹੋਇਆ।
ਡੀਐਮ 'ਚ ਰੱਖਿਆ, ਠੀਕ ਹੈ।
ਠੀਕ, ਕੰਡੀਸ਼ਨ ਠੀਕ ਹੈ ਬ੍ਰਦਰ ਇਹਦੀ।
ਕੰਡੀਸ਼ਨ ਕਿੱਦਾਂ ਦੀ ਹੈ ਸਰ? ਓਕੇ।
ਹਾਂ, ਹੁਣ ਜਦੋਂ ਇਹਦਾ ਹੁਣ ਡਾਕਟਰ ਜਦੋਂ ਡਿਸਚਾਰਜ ਕਰੂਗਾ, ਨਾਲ ਦੇ ਨਾਲ ਇਹਦੀ ਅਰੈਸਟ ਪਾ ਦਾਂਗੇ ਜੀ ਮੁਕੱਦਮੇ 'ਚ।
ਦਾ ਮਾਮਲਾ ਨਾ ਚੱਲ।
ਵਿਅਕਤੀ ਅ, ਜਿਸ ਨੇ ਅ, ਜਿਹਦੀ ਪਹਿਚਾਣ ਗਗਨਦੀਪ ਹੋ ਰਹੀ ਹੈ, ਜਿੱਥੇ ਕਿ ਲੁਧਿਆਣਾ ਦੇ ਤਲਵੰਡੀ ਦਾ ਪਿੰਡ ਦਾ ਰਹਿਣ ਵਾਲਾ ਹੈ, ਜਿਸ ਦਾ ਇੱਕ ਕੁੜੀ ਦੇ ਨਾਲ ਸੰਪਰਕ ਬਣਿਆ। ਉਸ ਤੋਂ ਬਾਅਦ ਜਿਹੜੀ ਕੀ ਹੈ ਕੁੜੀ ਵਾਲਿਆਂ ਨੇ ਜਿਹੜਾ ਕੀ ਹੈ ਗੰਭੀਰ ਆਰੋਪ ਲਗਾਏ ਨੇ ਤੇ ਹੁਣ ਇਸ ਵਿੱਚ ਪੁਲਿਸ ਕੀ ਕਾਰਵਾਈ ਕਰਦੀ, ਕੀ ਪਹਿਲ ਤੌਰ ਤੇ ਕਾਰਵਾਈ ਕਰੇਗੀ, ਆਉਣ ਵਾਲੇ ਸਮੇਂ ਵਿੱਚ ਜਲਦ ਪਤਾ ਚੱਲੇਗਾ। ਜੁੜੇ ਹੋ ਲੁਧਿਆਣਾ ਲਾਈਵ ਦੇ ਨਾਲ, ਹਾਨੀ ਦੇ ਨਾਲ ਯੂਐਮ ਰਿਪੋਰਟ। ਧੰਨਵਾਦ।